ਇੱਕ ਕੁਮਾਰ ਹੈਗਾ ਆੜ੍ਹਤੀਆ ਸਨ of ਪ੍ਰੇਮ ਖੇਮਕਰਨ ਦਾ, ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਜਿਹੜੀ ਫਿਰੌਤੀ ਦੀ, ਔਰ ਉਹ ਰਿਲਕਟੈਂਟ ਸੀਗਾ ਪਰਚਾ ਦਰਜ ਕਰਾਉਣ 'ਚ, ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰਬਰ ਲੈ ਕੇ ਜਦੋਂ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ, ਤਾਂ ਉਹਦੇ 'ਚ ਕਾਫੀ ਜਿਹੜੀ ਆ ਸਾਨੂੰ ਕੱਲ੍ਹ ਉਹ ਪਰਸੋਂ ਉਹਦੇ 'ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਤਾਂ ਜ਼ਰੂਰ ਰਜਿਸਟਰ ਕਰਾਓ। ਕਈ ਵਾਰੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜਾਊਗਾ, ਜ਼ਾਹਰਾ ਤੌਰ 'ਤੇ ਪਤਾ ਲੱਗ ਜਾਏਗਾ, ਬਟ ਅਸੀਂ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ, ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ। ਅਤੇ ਪੁੱਲ ਡਰੇਨ ਜਿਹੜਾ ਖੇਮਕਰਨ ਹੈਗਾ, ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਅਤੇ ਜਿਹੜੀ Police ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ 'ਚ ਮੌਜੂਦ ਸੀ ਅਤੇ ਤਿੰਨ ਦੋਸ਼ੀ ਜਿਹੜੇ ਆਏ ਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ, ਉਹਦੇ 'ਚੋਂ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਂ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁਨਸ਼ੀ ਦਾ ਕੰਮ ਕਰਦਾ ਸੀ ਆੜ੍ਹਤ 'ਤੇ। ਉਹਨਾਂ ਨੂੰ ਇਹਨੇ ਪਿਛਲੇ ਕੁਛ ਦਿਨਾਂ ਤੋਂ 3-4 ਸਾਲ ਤੋਂ ਕੱਢ ਦਿੱਤਾ ਹੋਇਆ ਸੀ ਅਤੇ ਉਹ ਆਪਣੀ ਆੜ੍ਹਤ ਚਲਾਉਂਦਾ ਸੀ, ਤਾਂ ਉਹਨੇ ਆਪਣੀ ਆੜ੍ਹਤ 'ਤੇ ਜਿਹੜਾ ਮੁਨਸ਼ੀ ਰੱਖਿਆ ਹੋਇਆ ਸੀ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ, ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ, ਇਹਦੇ ਕੋਲ ਕੋਈ ਆਪਾਂ ਫਿਰੌਤੀ ਫਰੂਤੀ ਦੀ ਮੰਗ ਕਰੀਏ। ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆਂ ਦਾ ਨਾਂ ਦੱਸਿਆ ਕਿ ਇਹ ਫੋਨ ਫੂਨ ਇਹਦੇ ਤੋਂ ਕਰਵਾਉਂਦੇ ਹਾਂ, ਅਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਕੁ ਵਾਰ ਉਹਨੂੰ ਕੀਤੇ ਔਰ ਇਸ 'ਚ ਜਿਹੜਾ ਉਹਦੇ ਤੋਂ ਫਿਰੌਤੀ ਕਰਦੇ ਕਰਦੇ ਸੌਦਾ ਕਰਦੇ 3-4 ਲੱਖ ਰੁਪਏ 'ਤੇ ਆ ਗਏ ਸੀ 30 ਲੱਖ ਤੋਂ। ਤੇ ਇਹ ਤਿੰਨੋਂ ਜਿਹੜੇ ਆ Police ਦੇ ਹੱਥੇ ਚੜ੍ਹ ਕੇ ਕਾਬੂ ਆ ਗਏ ਦੋਸ਼ੀ।
ਸਰ, ਗ/ਗ/ਸਟਰ ਗੋਲਡੀ ਬਰਾੜ ਦਾ ਵੀ ਨਾਮ ਵਰਤਿਆ ਗਿਆ ਇਹਦੇ ਵਿੱਚ?
ਇਹਨਾਂ ਨੇ, ਹਾਂਜੀ, ਇਹਨਾਂ ਨੇ ਗੋਲਡੀ ਬਰਾੜ ਦਾ ਨਾਂ ਲੈ ਕੇ ਉਹ ਜਿਹੜਾ ਫਿਰੌਤੀ ਦੀ ਮੰਗ ਕੀਤੀ ਸੀਗੀ।
ਸਰ, ਕੀ ਬਰਾਮਦਗੀ ਸਰ ਇਹਨਾਂ ਕੋਲ ਹੋਈ ਔਰ ਕੀ ਕੀ?
ਕੀ ਇਹਨਾਂ ਕੋਲ ਬਰਾਮਦ ਕੀਤੀ ਗਈ?
ਇੱਕ ਤਾਂ ਮੋਟਰਸਾਈਕਲ ਹੈ ਜੀ, ਉਹ ਹੁਣ ਵੈਰੀਫਾਈ ਕਰਦੇ ਹਾਂ ਚੋਰੀ ਦਾ ਵੀ ਇਹਨਾਂ ਦਾ ਆਪਦਾ ਹੈਗਾ, ਔਰ ਇੱਕ ਇਹਨਾਂ ਕੋਲ ਟੋਆਏ ਪਿਸਟਲ ਸੀਗੀ ਜੀ।
ਸਰ, ਇਸ ਤੋਂ ਇਲਾਵਾ ਮੋਬਾਇਲ ਮੋਬਾਈਲ ਕੋਈ ਸਿਸਟਮ?
ਔਰ ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ, ਜਿਹਦਾ ਨੈੱਟ ਯੂਜ਼ ਕਰਦੇ ਰਹੇ ਔਰ ਜਿਹਨਾਂ ਤੋਂ ਕਾਲਾਂ ਕਰਦੇ ਰਹੇ, ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਆ। ਬਾਕੀ ਉਹਨਾਂ ਤੋਂ ਅਸੀਂ ਇੱਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰਾਂਗੇ ਵੀ ਕੀ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਛ ਹੋਰ ਕੋਈ
ਸਰ, ਇਹ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ, ਕਿੱਦਾਂ ਕਰ ਯੂਜ਼ ਹੁੰਦਾ ਹੈ ਜੀ?
ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ, ਐਪਸ ਵਗੈਰਾ ਹੈ ਜਾਂ ਉਦੋਂ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ, ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ, ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ, ਉਸ ਤੋਂ ਇਹ ਕਾਲਾਂ ਕਰਦੇ ਰਹੇ ਆ।
ਕਿੰਨੀ ਫਿਰੌਤੀ ਮੰਗੀ ਗਈ ਇਹਨਾਂ ਵੱਲੋਂ?
ਤੇ ਇਹਨਾਂ ਨੇ 30 ਲੱਖ ਰੁਪਇਆ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ, 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 3 ਲੱਖ ਰੁਪਏ 'ਚ ਗੱਲ ਮੁੱਕੀ ਸੀ। ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ, ਪੰਕਜ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤਿੰਨੋਂ ਲੱਖ ਲੱਖ ਰੁਪਈਆ ਵੰਡ ਲਾਂਗੇ।
ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਬਸ ਇਹਨਾਂ ਦੀ ਹੁਣ ਜਿਹੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫੋਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁੱਛਗਿੱਛ ਕਰ ਰਹੇ।